Jagbani TV ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ SGPC ਦੇ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਉਹਨਾਂ ਨੂੰ ਕਮੇਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਥੇਦਾਰ ਦੇ ਨਿਯਮਾਂ ਸੰਬੰਧੀ, ਸੇਵਾ ਨਿਯਮਾਂ ਸੰਬੰਧੀ ਇੱਕ ਕਮੇਟੀ ਹੁੰਦੀ ਹੈ ਜਿਸ ਦੇ ਉਹ ਮੈਂਬਰ ਸਨ, ਪਰ ਹੁਣ ਉਹਨਾਂ ਨੂੰ ਬਾਹਰ ਕਰ ਦਿੱਤਾ। ਦਰਅਸਲ ਡਾਕਟਰ ਕਰਮਜੀਤ ਉਹਨਾਂ ਦੀ ਇੱਕ ਵੀਡੀਓ ਜੋ RSS ਦੇ ਮੁਖੀ ਮੋਹਨ ਭਾਗਵਤ ਉਹਨਾਂ ਦੇ ਨਾਲ ਇੱਕ ਵੀਡੀਓ ਸਾਹਮਣੇ ਆਈ ਸੀ। ਪੰਜਾਬ ਦੇ ਸਿਆਸੀ ਲੀਡਰਾਂ ਦੇ ਵੱਲੋਂ ਉਹ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਵੱਡੀ ਕਾਰਵਾਈ ਹੋਈ ਆ ਤਾਂ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ VC doctor Karamjit ਨੂੰ ਜਥੇਦਾਰਾਂ ਦੇ ਸੇਵਾ ਨਿਯਮਾਂ ਸੰਬੰਧੀ ਜੋ ਕਮੇਟੀ ਹੈਗੀ ਆ ਉਸ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਪੂਰਾ ਮਾਮਲਾ ਕੀ ਉਹ ਵੀ ਤੁਹਾਨੂੰ ਦੱਸ ਦਿੰਦੇ। ਇੱਕ ਪਾਸੇ ਇਹ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਜਦੋਂ ਸਾਹਮਣੇ ਆਉਂਦੀ ਆ ਜੋ LOP ਨੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਇਹ ਵੀਡੀਓ ਸ਼ੇਅਰ ਕੀਤੀ ਜਾਂਦੀ ਆ ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ VC ਵੱਲੋਂ RSS ਮੁਖੀ ਅੱਗੇ ਝੁਕਣਾ ਸਿਰਫ ਸ਼ਰਮਨਾਕ ਹੀ ਨਹੀਂ, ਇਹ ਗੱਲ ਦਾ ਪ੍ਰਤੀਕ ਹੈ ਕਿ ਜਿਵੇਂ ਪੰਜਾਬ ਵਿੱਚ ਸਿੱਖਿਆ ਨੂੰ ਹਾਈਜੈਕ ਕੀਤਾ ਜਾ ਰਿਹਾ। ਇਸ ਤਰ੍ਹਾਂ ਦੇ ਜਿਹੜੇ ਸਵਾਲ ਜਿਹੜੇ ਉਹ ਚੁੱਕੇ ਜਾ ਰਹੇ ਸਨ। ਇਸ ਤੋਂ ਇਲਾਵਾ ਡਾਕਟਰ ਕਰਮਜੀਤ ਇਹ ਬੋਲਦੇ ਹੋਏ ਨਜ਼ਰ ਆ ਰਹੇ ਸਨ ਕਿ ਰਿਗਵੇਦ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਲੈ ਕੇ ਉਹ ਚੇਅਰ ਸਥਾਪਿਤ ਕਰ ਰਹੇ ਨੇ ਤੇ ਇਸ ਤੋਂ ਬਾਅਦ ਜਿਹੜਾ ਇਹ ਵਿਵਾਦ ਕਾਫੀ ਭਖ ਜਾਂਦਾ। ਹਾਲਾਂਕਿ ਮੀਡੀਆ ਦੇ ਵੱਲੋਂ ਵੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹਜੇ ਤੱਕ ਜਿਹੜਾ ਉਹਨਾਂ ਦਾ ਬਿਆਨ ਸਾਹਮਣੇ ਨਹੀਂ ਆਇਆ। ਪਰ ਇਸ ਦਰਮਿਆਨ ਇਹ ਵੱਡੀ ਖਬਰ ਸਾਹਮਣੇ ਆਈ ਆ ਕਿ ਡਾਕਟਰ ਕਰਮਜੀਤ ਨੂੰ SGPC ਦੇ ਵੱਲੋਂ ਹਟਾ ਦਿੱਤਾ ਗਿਆ, ਜੋ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਜੋ ਕਮੇਟੀ ਹੈਗੀ ਆ ਉਸ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਤੇ ਇੱਕ ਪਾਸੇ ਇਹ ਵੀਡੀਓ ਹੋਏਗੀ ਆ, ਇੱਕ ਸਮਾਗਮ ਸੀਗਾ ਜੋ ਦੱਸਿਆ ਜਾ ਰਿਹਾ ਕਿ ਜੋ ਦੇਸ਼ ਦੇ ਯੂਨੀਵਰਸਿਟੀਆਂ ਨੇ ਉਹਨਾਂ ਦਾ VC ਦਾ ਪ੍ਰੋਗਰਾਮ ਸੀਗਾ ਤੇ ਸਟੇਜ ਤੇ ਜੋ RSS ਮੁਖੀ ਨੇ ਮੋਹਨ ਭਾਗਵਤ ਉਹ ਬੈਠੇ ਹੋਏ ਨਜ਼ਰ ਆ ਰਹੇ ਸੀਗੇ ਤੇ ਦੂਸਰੇ ਪਾਸੇ ਜੋ ਸਟੇਜ ਤੋਂ ਥੱਲੇ ਲਾਲ ਪੱਗ ਦੇ ਵਿੱਚ ਡਾਕਟਰ ਕਰਮਜੀਤ ਉਹ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਤਿੰਨ ਪੁਆਇੰਟ ਜਿਹੜੇ ਉਹ ਦੱਸੇ ਜਾਂਦੇ ਨੇ। ਇੱਕ ਪੁਆਇੰਟ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਕਿ ਰਿਗ ਵੇਦ ਅਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀਆਂ ਸਿੱਖਿਆਵਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਚੇਅਰ ਸਥਾਪਿਤ ਜਿਹੜੀ ਕੀਤੀ ਗਈ ਆ ਯੂਨੀਵਰਸਿਟੀ ਦੇ ਅੰਦਰ। ਤਾਂ ਚੇਅਰ ਕੀ ਹੁੰਦੀ ਹੈ ਇਹ ਵੀ ਇੱਕ ਵਾਰ ਐਕਸਪਲੇਨ ਕਰ ਦਿੰਦੇ ਆ। ਦਰਅਸਲ ਯੂਨੀਵਰਸਿਟੀਆਂ ਦੇ ਵਿੱਚ ਕਿਸੇ ਵਿਸ਼ੇ ਨੂੰ ਲੈ ਕੇ ਜਦੋਂ ਉਸਦੇ ਪ੍ਰਤੀ ਪੂਰੀ ਡੂੰਘਾਈ ਦੇ ਵਿੱਚ ਖੋਜ ਕਰਨੀ ਹੋਵੇ, ਭਾਵੇਂ ਕਿਸੇ ਵਿਅਕਤੀ ਦੇ ਪ੍ਰਤੀ, ਭਾਵੇਂ ਕਿਸੇ ਸ਼ਖਸੀਅਤ ਦੇ ਪ੍ਰਤੀ, ਤਾਂ ਅਜਿਹੇ ਦੇ ਵਿੱਚ ਉਸ ਨੂੰ ਉਸ ਦੇ ਸੰਬੰਧੀ ਚੇਅਰ ਸਥਾਪਿਤ ਕੀਤੀ ਜਾਂਦੀ ਆ। ਚੇਅਰ ਦਾ ਬਕਾਇਦਾ ਮੁਖੀ ਲਗਾਏ ਜਾਂਦੇ ਨੇ ਤੇ ਉਸ ਦੇ ਸੰਬੰਧੀ ਜੋ ਵਿਸ਼ਾ ਹੁੰਦਾ ਜਾਂ ਸ਼ਖਸੀਅਤ ਹੁੰਦੀ ਆ ਜਿਸ ਦੇ ਬਾਰੇ ਚੇਅਰ ਸਥਾਪਿਤ ਕੀਤੀ ਜਾਂਦੀ ਆ, ਤਾਂ ਉਸ ਦੇ ਬਾਰੇ ਪੂਰੀ ਜਿਹੜੀ ਆ ਸਟੱਡੀ ਕੀਤੀ ਜਾਂਦੀ ਆ। ਤਾਂ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਗਈ ਆ। ਹਾਲਾਂਕਿ ਇੱਥੇ ਇਹ ਦਾਅਵਾ ਵੀ ਕੀਤਾ ਗਿਆ ਇਸ ਵੀਡੀਓ ਦੇ ਵਿੱਚ ਅਸੀਂ ਚੇਅਰ ਸਥਾਪਿਤ ਕੀਤੀ ਗਈ ਆ, ਕਿਉਂਕਿ ਇੱਕ ਪਾਸੇ ਰਿਗਵੇਦ ਤੇ ਦੂਸਰੇ ਪਾਸੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਜੋੜ ਕੇ ਚੇਅਰ ਸਥਾਪਿਤ ਕਰਨਾ ਸੁਭਾਵਿਕ ਜਿਹੀ ਗੱਲ ਹੈ ਕਿ ਸਿੱਖ ਸੰਗਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਜਿਹੜਾ ਕਿਤੇ ਨਾ ਕਿਤੇ ਜ਼ਾਹਰ ਹੋਣਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਇਹ ਵੱਡਾ ਵਿਵਾਦ ਖੜਾ ਹੋ ਗਿਆ ਤੇ ਇਸ ਵਿਵਾਦ ਦੇ ਚੱਲਦੇ ਹੁਣ SGPC ਨੇ ਵੱਡਾ ਕਦਮ ਚੁੱਕ ਲਿਆ। ਤਾਂ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜੋ ਅੰਮ੍ਰਿਤਸਰ ਦੇ ਵਿੱਚ ਹੀ ਸਥਿਤ ਹੈ ਯੂਨੀਵਰਸਿਟੀ, ਤਾਂ ਉੱਥੋਂ ਦੇ ਜੋ ਯੂਨੀਵਰਸਿਟੀ ਦੇ ਮੁਖੀ ਹੁੰਦੇ ਨੇ ਵਾਈਸ ਚਾਂਸਲਰ, ਤਾਂ ਡਾਕਟਰ ਕਰਮਜੀਤ, ਉਹਨਾਂ ਨੂੰ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਜੋ ਕਮੇਟੀ ਸੀਗੀ ਉਸ ਦੇ ਵਿੱਚੋਂ ਹਟਾ ਦਿੱਤਾ ਗਿਆ। ਤਾਂ ਵੱਡਾ ਐਕਸ਼ਨ ਕਿਹਾ ਜਾ ਸਕਦਾ। ਹਾਲਾਂਕਿ ਹਜੇ ਇਹ ਮਾਮਲਾ ਠੰਡਾ ਨਹੀਂ ਪਿਆ ਹੈਗਾ। ਇਹ ਮਾਮਲਾ ਜਿੱਥੇ ਇੱਕ ਪਾਸੇ ਸਿਆਸੀ ਤੌਰ ਤੇ ਵੀ ਗਰਮਾਉਂਦਾ ਜਾ ਰਿਹਾ ਤੇ ਉੱਥੇ ਧਾਰਮਿਕ ਤੌਰ ਤੇ ਵੀ ਜਿਹੜਾ ਇਹ ਮਸਲਾ ਵੱਡਾ ਬਣਦਾ ਜਾ ਰਿਹਾ, ਕਿਉਂਕਿ ਇੱਕ ਪਾਸੇ ਕਮੇਟੀ ਦੇ ਵਿੱਚੋਂ ਹਟਾ ਦਿੱਤਾ ਗਿਆ ਤੇ ਇਸ ਤੋਂ ਬਾਅਦ ਇਹ ਦੇਖਣ ਵਾਲਾ ਹੋਊਗਾ ਕਿ ਇੱਕ ਪਾਸੇ ਜਦੋਂ ਡਾਕਟਰ ਕਰਮਜੀਤ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਵੀਡੀਓ ਦੇ ਵਿੱਚ ਕਿ ਅਸੀਂ ਚੇਅਰ ਸਥਾਪਿਤ ਕਰ ਦਿੱਤੀ ਗਈ ਆ, ਕਿ ਵਾਕਈ ਇਸ ਤਰ੍ਹਾਂ ਦੀ ਕੋਈ ਚੇਅਰ ਸਥਾਪਿਤ ਕੀਤੀ ਗਈ ਆ, ਤੇ ਉਸ ਤੋਂ ਬਾਅਦ ਸਿੱਖ ਸੰਗਤ ਦਾ ਹੁਣ ਕੀ ਰਿਐਕਸ਼ਨ ਹੋਵੇਗਾ। ਖਾਸ ਤੌਰ ਤੇ SGPC ਦੇ ਵੱਲੋਂ ਚੇਅਰ 'ਚ ਜੋ ਹਟਾ ਦਿੱਤਾ ਗਿਆ ਕਮੇਟੀ ਦੇ ਵਿੱਚੋਂ, ਕਿ ਹੁਣ ਚੇਅਰ ਨੂੰ ਲੈ ਕੇ ਵੀ ਇਸ ਦੇ ਬਾਰੇ ਜਾਂਚ ਪੜਤਾਲ ਕੀਤੀ ਜਾਵੇਗੀ ਕਿ ਵਾਕਈ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੇਅਰ ਸਥਾਪਿਤ ਕੀਤੀ ਗਈ ਆ ਜਿੱਥੇ ਰਿਗਵੇਦ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਜੋੜ ਕੇ ਉਸ ਦੇ ਬਾਰੇ ਸਟੱਡੀ ਜਿਹੜੀ ਉਹ ਕੀਤੀ ਜਾ ਰਹੀ ਹੋਵੇ। ਤਾਂ ਇਸ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਨੇ। ਪਰ ਫਿਲਹਾਲ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਆ, ਤਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਉਹ ਨਜ਼ਰ ਆਉਂਦੇ ਨੇ ਤੇ RSS ਮੁਖੀ ਮੋਹਨ ਭਾਗਵਤ। ਤਾਂ ਇੱਕ ਪਾਸੇ ਜੇਕਰ ਯੂਨੀਵਰਸਿਟੀ ਦੀ ਗੱਲ ਕੀਤੀ ਜਾਵੇ, ਭਾਵੇਂ ਪੰਜਾਬੀ ਯੂਨੀਵਰਸਿਟੀ ਹੈਗੀ ਆ, ਭਾਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈਗੀ ਆ, ਤੇ ਯੂਨੀਵਰਸਿਟੀਆਂ ਆਟੋਨੋਮਸ ਬਾਡੀ ਹੁੰਦੀਆਂ ਨੇ, ਵਾਈਸ ਚਾਂਸਲਰ ਯੂਨੀਵਰਸਿਟੀ ਦਾ ਮੁਖੀ ਹੁੰਦਾ। ਜੇਕਰ ਗਵਰਨਰ ਦੀ ਗੱਲ ਕੀਤੀ ਜਾਵੇ ਤਾਂ ਗਵਰਨਰ ਯੂਨੀਵਰਸਿਟੀਆਂ ਦੇ ਸਭ ਤੋਂ ਜਿਹੜੇ ਟੌਪ ਮੁਖੀ ਹੁੰਦੇ ਨੇ। ਪਰ ਦੂਸਰੇ ਪਾਸੇ ਜੋ ਹੁਣ ਇਹ ਵੀਡੀਓ ਆਈ ਆ, ਇਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਚਾਰ ਆਉਣੇ ਸ਼ੁਰੂ ਹੋ ਗਏ ਨੇ, ਜਿੱਥੇ ਸਿਆਸੀ ਤੌਰ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਉੱਥੇ ਬੁੱਧੀਜੀਵੀ ਵਰਗ, ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਯੂਨੀਵਰਸਿਟੀਆਂ ਦੀਆਂ ਗੱਲਾਂ ਕਰਦੇ ਆ ਤਾਂ ਉੱਥੇ ਤਰਕ ਕਿਤੇ ਨਾ ਕਿਤੇ ਹੁੰਦਾ। ਪਰ ਇੱਥੇ ਹੁਣ ਇਹ ਵੀ ਸਵਾਲ ਜਿਹੜੇ ਖੜੇ ਕੀਤੇ ਜਾ ਰਹੇ ਨੇ ਜਿਹੜੇ ਬੁੱਧੀਜੀਵੀ ਨੇ ਜਾਂ ਫਿਰ ਆਮ ਲੋਕ ਨੇ ਕਿ ਇੱਕ ਪਾਸੇ VC ਹੋਣ ਤੇ ਦੂਸਰੇ ਪਾਸੇ ਮੋਹਨ ਭਾਗਵਤ, ਆਖਿਰਕਾਰ ਇੱਕ ਪਾਸੇ ਕੋਈ VC ਕਿਸ ਤਰ੍ਹਾਂ ਮੋਹਨ ਭਾਗਵਤ ਨੂੰ ਆਪਣਾ ਜਿਹੜਾ ਇਸ ਤਰ੍ਹਾਂ ਦਾ ਬਿਆਨ, ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਜਾਣਕਾਰੀ ਸਾਂਝੀ ਕਰ ਸਕਦਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਚੇਅਰ ਸਥਾਪਿਤ ਕੀਤੀ ਹੈਗੀ ਆ ਜਾਂ ਫਿਰ ਅਸੀਂ ਕੀ ਕੁਝ ਕਰਨ ਜਾ ਰਹੇ ਹੈਗੇ ਆ। ਤਾਂ ਇਹ ਪ੍ਰੋਗਰਾਮ ਸੀਗਾ, ਇੱਕ ਸਮਾਗਮ ਸੀਗਾ, ਉੱਥੋਂ ਦੀ ਇਹ ਵੀਡੀਓ ਵਾਇਰਲ ਹੋਈ ਹੈ। ਪਰ ਉਸ ਤੋਂ ਬਾਅਦ ਹੁਣ ਇਹ ਵੱਡਾ ਐਕਸ਼ਨ ਹੋਇਆ SGPC ਦੇ ਵੱਲੋਂ ਡਾਕਟਰ ਕਰਮਜੀਤ ਨੂੰ ਜੋ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਜੋ ਕਮੇਟੀ ਹੈਗੀ ਆ ਉਸ ਦੇ ਵਿੱਚੋਂ ਬਾਹਰ ਕਰ ਦਿੱਤਾ।